ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਜਿਹੜੀਆਂ ਨੇ ਵੈਡਿੰਗ ਸਪੈਸ਼ਲ ਨੇ, ਕਰਵਾ ਚੌਥ ਸਪੈਸ਼ਲ ਨੇ, ਸਾਰੀਆਂ ਟਰੈਂਡੀ ਟਰੈਂਡੀ ਕਲੈਕਸ਼ਨਾਂ ਨੇ। ਸੂਟ ਜਿੰਨੇ ਵੀ ਇਹਨਾਂ ਵੀਡੀਓ ਦੇ ਵਿੱਚ ਮੈਂ ਅੱਜ ਦੀ ਵਿੱਚ ਐਡ ਕੀਤੇ ਨੇ, ਸਾਰੇ ਅਵੇਲੇਬਲ ਨੇ। ਇਹ ਜਿਹੜੀਆਂ ਫਸਟ ਦੋ ਕਲੈਕਸ਼ਨਾਂ ਚੱਲ ਰਹੀਆਂ ਨੇ, ਇਹਨਾਂ ਵਿੱਚ ਤੁਹਾਨੂੰ ਕਲਰ ਜਿਹੜਾ ਉਹ ਸਿੰਗਲ ਸਿੰਗਲ ਮਿਲੇਗਾ, ਇਹਨਾਂ ਵਿੱਚ ਹੋਰ ਕੋਈ ਕਲਰ ਨਹੀਂ ਹੈਗਾ। ਬਾਕੀ ਹੋਰ ਜਿਹੜੀਆਂ ਜਿਵੇਂ ਇਹ ਕਲੈਕਸ਼ਨਾਂ ਨੇ, ਇਹਨਾਂ ਵਿੱਚ ਤੇ ਕਲਰਸ ਦੀ ਕੋਈ ਕਮੀ ਨਹੀਂ ਹੈ। ਚਾਲੀ ਤੋਂ ਪੰਜਾਹ ਰੰਗਾਂ ਵਿੱਚ ਸੂਟ ਆਉਂਦੇ ਨੇ ਹਮੇਸ਼ਾ ਹੀ। ਇਹ ਹੈਂਡ ਵਰਕ ਵਾਲੀਆਂ ਕਲੈਕਸ਼ਨਾਂ ਨੇ। ਇਹਨਾਂ ਵਿੱਚ ਤੁਹਾਨੂੰ ਜਿਹੜਾ ਦੁਪੱਟਾ ਅਤੇ ਬਾਟਮ ਇੱਕ ਕਲਰ ਦਾ ਮਿਲੇਗਾ ਅਤੇ ਜਿਹੜੇ ਕਲਰ ਦਾ ਬਾਟਮ ਤੇ ਦੁਪੱਟਾ, ਉਸੇ ਕਲਰ ਦੀ ਕਢਾਈ ਦਾ ਕੰਟਰਾਸਟ ਕਰਕੇ ਸ਼ਰਟ ਤੇ ਗਲੇ ਤੇ ਅਤੇ ਨਾਲ ਬਾਹਾਂ ਤੇ ਜਿਹੜਾ ਵਰਕ ਦਿੱਤਾ ਗਿਆ ਹੈ, ਜਿਹੜਾ ਦੁਪੱਟਾ ਨਾਲ ਮੈਚ ਕੀਤਾ ਗਿਆ ਹੈ, ਜਿਵੇਂ ਦੀ ਲੈਸ ਹੈ ਉਵੇਂ ਦੀ ਆਏਗੀ। ਜਾਂ ਫਿਰ ਜਿਹੜੀਆਂ ਵੀ ਕਲੈਕਸ਼ਨਾਂ ਦੇ ਵਿੱਚ ਜਿਹੜੀ ਹੈ ਲੈਸ ਲੱਗੀ ਹੋਈ ਹੈ ਦੁਪੱਟੇ ਤੇ, ਉਹ ਜਿਹੜੇ ਡਿਜ਼ਾਈਨ ਦੀ ਲੱਗੀ ਹੋਈ ਹੈ ਉਹੀ ਆਏਗੀ। ਚਾਰ ਪੰਜ ਤਰ੍ਹਾਂ ਦੀਆਂ ਲੈਸਾਂ ਹੈਗੀਆਂ ਨੇ। ਇਹਦੀ ਜਿਹੜਾ ਬਾਟਮ ਹੈ, ਉਹਦੇ ਫਰੰਟ ਤੇ ਤੁਹਾਨੂੰ ਪੂਰੀ ਕਢਾਈ ਮਿਲੇਗੀ। ਸ਼ਰਟ ਔਰਗੈਂਜ਼ਾ ਦੀ ਹੈ, ਦੁਪੱਟਾ ਵੀ ਜਿਹੜਾ ਉਹ ਵੀ ਔਰਗੈਂਜ਼ਾ ਵਿੱਚ ਆਏਗਾ, ਬਾਟਮ ਜਿਹੜਾ ਉਹ ਟੈਬੀ ਸਿਲਕ ਵਿੱਚ ਆਏਗਾ। ਰੰਗ ਇਹਨਾਂ ਵਿੱਚ ਪੰਜਾਹ ਹੈਗੇ ਨੇ। ਰੇਟ ਇਹਦਾ ਪੱਚੀ ਸੌ ਪੰਜਾਹ ਹੈ। ਸ਼ਿਪਿੰਗ ਚਾਰਜਸ ਫ੍ਰੀ ਨੇ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ ਅਗਰ ਤੁਸੀਂ ਆਲ ਓਵਰ ਇੰਡੀਆ ਇਹਨਾਂ ਸੂਟਾਂ ਨੂੰ ਕਿਤੇ ਵੀ ਮੰਗਵਾਉਂਦੇ ਹੋ। ਇਹ ਸਾਰੀਆਂ ਕਲੈਕਸ਼ਨਾਂ ਜਿਹੜੀਆਂ ਨੇ ਵੈਡਿੰਗ ਸਪੈਸ਼ਲ ਨੇ, ਕਰਵਾ ਚੌਥ ਆ ਰਿਹਾ, ਕਰਵਾ ਚੌਥ ਲਈ ਹੁਣ ਫੈਸਟੀਵਲ ਸੀਜ਼ਨ ਆ ਗਿਆ ਹੈ ਤੇ ਹੈਂਡ ਵਰਕ ਵਾਲੀਆਂ ਕਲੈਕਸ਼ਨਾਂ ਭੈਣਾਂ ਨੂੰ ਬੜੀਆਂ ਪਸੰਦ ਆਉਂਦੀਆਂ ਨੇ। ਸਪੈਸ਼ਲ ਉਹਨਾਂ ਦੀ ਡਿਮਾਂਡ ਤੇ ਹੈਂਡ ਵਰਕ ਵਾਲੀਆਂ ਕਲੈਕਸ਼ਨਾਂ ਲੈ ਕੇ ਆਏ ਹਾਂ। ਸ਼ਰਟ ਤੇ ਜਿਹੜਾ ਗਲਾ ਬਣਿਆ ਹੋਇਆ, ਉੱਤੇ ਪੂਰਾ ਜਿੰਨਾ ਵੀ ਵਰਕ ਹੈ ਹੈਂਡ ਵਰਕ ਦਾ ਆਏਗਾ, ਨਾਲ ਸਲੀਵਸ ਤੇ ਵੀ ਵਰਕ ਆਏਗਾ। ਸਲੀਵਸ ਕੁਛ ਜਿਹਾ ਸੂਟਾਂ ਦੇ ਨਾਲ ਜਿਹੜੀਆਂ ਤੁਹਾਨੂੰ ਰੱਖ ਕੇ ਸ਼ੋਅ ਕਰ ਦਿੱਤੀਆਂ ਨੇ ਤਾਂ ਕਿ ਤੁਹਾਨੂੰ ਪਤਾ ਚੱਲ ਪਾਏ ਕਿ ਜਿਹੜਾ ਸਲੀਵਸ ਤੇ ਉਹ ਕਿੰਨਾ ਵਰਕ ਆਉਣਾ। ਸਾਰਾ ਸਲੀਵਸ ਦੇ ਅੱਗੇ ਉੱਪਰ ਛੋਟੀ ਛੋਟੀ ਬੂਟੀ ਵਿੱਚ ਆਏਗਾ ਤੇ ਬਾਕੀ ਜਿਹੜਾ ਬੁੱਕ ਤੇ ਆਏਗਾ। ਰੇਟ ਇਹਦਾ ਪੱਚੀ ਸੌ ਪੰਜਾਹ ਰੁਪਏ ਆ, ਸ਼ਿਪਿੰਗ ਚਾਰਜਸ ਫ੍ਰੀ ਹੈ। ਢਾਈ ਮੀਟਰ ਦੀ ਵੱਡੇ ਪਰ ਦੀ ਤੁਹਾਨੂੰ ਸ਼ਰਟ ਦਾ ਫੈਬਰਿਕ ਮਿਲੇਗਾ, ਢਾਈ ਮੀਟਰ ਦਾ ਹੀ ਬਾਟਮ ਦਾ ਵੱਡੇ ਪਰ ਦਾ ਫੈਬਰਿਕ ਮਿਲੇਗਾ। ਦੁਪੱਟੇ ਦੀ ਲੈਂਥ ਵੀ ਜਿਹੜੀ ਆ ਉਹ ਵੀ ਢਾਈ ਮੀਟਰ ਤੋਂ ਉੱਪਰ ਦੀ ਆ। ਸੂਟ ਸਾਰੇ ਜਿੰਨੇ ਵੀ ਵੀਡੀਓ ਦੇ ਵਿੱਚ ਐਡ ਕੀਤੇ ਨੇ ਅਵੇਲੇਬਲ ਨੇ। ਇਹ ਸਿੰਗਲ ਕਲਰ ਵਿੱਚ ਆਏਗਾ, ਹੈਂਡ ਵਰਕ ਇਹਦੇ ਤੇ ਹੋਇਆ ਸਾਰੇ ਤੇ। ਥ੍ਰੀ ਡੀ ਸੂਟ ਹੈ ਇਹ ਵਾਲਾ, ਇਹਦੇ ਵਿੱਚ ਵੀ ਸਿੰਗਲ ਕਲਰ ਹੀ ਹੈ। ਸਾਰੇ ਜਿੰਨੀਆਂ ਵੀ ਕਲੈਕਸ਼ਨਾਂ ਵੀਡੀਓ ਵਿੱਚ ਐਡ ਕੀਤੀਆਂ ਨੇ, ਸਾਰੀਆਂ ਅਵੇਲੇਬਲ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। Thank you for watching my video.